ਸਾਡੇ ਦਰਸ਼ਕਾਂ ਨੂੰ ਇਹੀ ਜਾਣਕਾਰੀ ਦਿਓ ਕਿ ਮਾਧਵ ਬਾਗ ਕਲੀਨਿਕ ਕੀ ਹੈ ਤੇ ਇਸ ਦੇ ਵਿੱਚ, ਕਲੀਨਿਕ ਦੇ ਵਿੱਚ ਕਿਹੜੀਆਂ-ਕਿਹੜੀਆਂ ਗੰਭੀਰ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ।
ਮਾਧਵ ਬਾਗ ਦੀ ਗੱਲ ਕਰੀਏ ਤੇ ਮਾਧਵ ਬਾਗ ਇੱਕ multi disciplinary cardiac rehabilitation centre ਹੈ, ਜਿਹਦੇ ਵਿੱਚ ਹਾਰਟ ਦੀ ਪ੍ਰੋਬਲਮਸ ਹੋ ਗਈ, ਨਾਲ ਹਾਰਟ ਤੋਂ ਇਲਾਵਾ ਜਿੰਨੇ ਵੀ ਰਿਸਕ ਫੈਕਟਰਸ ਹੈਗੇ ਜਿਹੜੇ ਹਾਰਟ ਦੀ ਪ੍ਰੋਬਲਮਸ ਨੂੰ ਕਰਦੇ ਆ, ਜਿਸ ਤਰ੍ਹਾਂ ਬੀਪੀ ਦੀ ਪ੍ਰੋਬਲਮ ਹੋ ਗਈ, Sugar ਦੀ ਪ੍ਰੋਬਲਮ ਹੋ ਗਈ, ਉਸ ਤੋਂ ਇਲਾਵਾ ਮੋਟਾਪਾ, Thyroid, ਇਨ ਸਾਰੀ ਬਿਮਾਰੀਆਂ ਦਾ ਇਲਾਜ ਮਾਧਵ ਬਾਗ ਵਿੱਚ ਕੀਤਾ ਜਾਂਦਾ ਹੈ।
ਖਾਸ ਤਕਨੀਕ ਕੀ ਹੈ, ਮਤਲਬ ਇਹਦਾ ਬੇਸ ਕੀ ਹੈ?
ਬੇਸ ਹੈਗਾ ayurvedic treatment ਹੈ ਪ੍ਰੋਪਰ। ਜਿਸ ਤਰ੍ਹਾਂ ਸਾਡੇ ਕੋਲ ਇੱਥੇ ਮਾਧਵ ਬਾਗ 'ਚ ਅਸੀਂ ਪੰਚਸੂਤਰੀ ਚਿਕਿਤਸਾ ਜਿਹੜੀ ਹੈ, ਪੰਚਸੂਤਰੀ ਟਰੀਟਮੈਂਟ ਅਸੀਂ ਇੱਥੇ ਕਰਦੇ ਹਾਂ, ਜਿਹਦੇ ਵਿੱਚ ਸਾਡੀ ਸਭ ਤੋਂ ਪਹਿਲਾਂ ਫੋਕਸ ਰਹਿੰਦਾ ਹੈ ਰੋਗੀ ਦੀ ਡਾਈਟ ਸਹੀ ਕਰਨਾ। ਪੇਸ਼ੈਂਟ ਦੇ ਲਾਈਫ ਸਟਾਈਲ 'ਚ ਅਸੀਂ ਐਕਸਰਸਾਈਜ਼ ਨੂੰ ਇਨਕਲੂਡ ਕਰਦੇ ਹਾਂ, ਪਲੱਸ ਪੇਸ਼ੈਂਟ ਦੀ ਕੰਟੀਨਿਊਸ ਮੋਨੀਟਰਿੰਗ ਇੱਥੇ ਕੀਤੀ ਜਾਂਦੀ ਹੈ, ਯਾਨੀ ਪੇਸ਼ੈਂਟ ਦੀ ਡੇਲੀ ਉਹਦੇ ਵਾਈਟਲਸ, ਡੇਲੀ ਉਹਦਾ Sugar ਲੈਵਲ ਜਿਹੜਾ ਉਹ ਚੈੱਕ ਕੀਤਾ ਜਾਂਦਾ ਹੈ। ਉਸ ਤੋਂ ਇਲਾਵਾ ਕੁਝ ਮੈਡੀਸਿਨ ਸਾਡੇ ਕੋਲ ਰਹਿੰਦੀਆਂ ਜਿਹਦੀ ਹੈਲਪ ਨਾਲ ਜਿਹੜੀ ਉਹਦੀ ਰੋਗੀ ਦੀ ਪ੍ਰੋਬਲਮ ਹੈ ਉਹ ਰਿਵਰਸ ਹੋ ਜਾਂਦੀ ਹੈ, ਉਹ ਵੀ 90 ਦਿਨ ਦੇ ਅੰਦਰ।
PTC News ਦੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਮਨਿੰਦਰ ਸਿੰਘ ਮੋਂਗਾ। ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਡਾਕਟਰ ਪ੍ਰਿਆ ਦੇ ਨਾਲ, ਜੋ ਅੰਮ੍ਰਿਤਸਰ ਦੇ ਵਿੱਚ ਮਾਧਵ ਬਾਗ ਕਲੀਨਿਕ ਦੇ ਹੈੱਡ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ PTC News ਤੁਹਾਡਾ ਸਵਾਗਤ।
ਹਾਂਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਡਾਕਟਰ ਪ੍ਰਿਆ ਹੈ। ਮੈਂ ਮਾਧਵ ਬਾਗ ਅੰਮ੍ਰਿਤਸਰ ਕਲੀਨਿਕ ਵਿੱਚ ਕਲੀਨਿਕ ਹੈੱਡ ਦੇ ਤੌਰ ਤੇ ਕਾਰਜਰਤ ਹਾਂ।
ਡਾਕਟਰ ਸਾਹਿਬ, ਇੱਕ ਸਭ ਤੋਂ ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਇਹੀ ਜਾਣਕਾਰੀ ਦਿਓ ਕਿ ਮਾਧਵ ਬਾਗ ਕਲੀਨਿਕ ਕੀ ਹੈ ਤੇ ਇਸ ਦੇ ਵਿੱਚ, ਕਲੀਨਿਕ ਦੇ ਵਿੱਚ ਕਿਹੜੀਆਂ-ਕਿਹੜੀਆਂ ਗੰਭੀਰ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ।
ਹਾਂਜੀ, ਮਾਧਵ ਬਾਗ ਦੀ ਗੱਲ ਕਰੀਏ ਤੇ ਮਾਧਵ ਬਾਗ ਇੱਕ multi disciplinary cardiac rehabilitation centre ਹੈ, ਜਿਹਦੇ ਵਿੱਚ ਹਾਰਟ ਦੀ ਪ੍ਰੋਬਲਮਸ ਹੋ ਗਈ, ਨਾਲ ਹਾਰਟ ਤੋਂ ਇਲਾਵਾ ਜਿੰਨੇ ਵੀ ਰਿਸਕ ਫੈਕਟਰਸ ਹੈਗੇ ਜਿਹੜੇ ਹਾਰਟ ਦੀ ਪ੍ਰੋਬਲਮਸ ਨੂੰ ਕਰਦੇ ਆ, ਜਿਸ ਤਰ੍ਹਾਂ ਬੀਪੀ ਦੀ ਪ੍ਰੋਬਲਮ ਹੋ ਗਈ, Sugar ਦੀ ਪ੍ਰੋਬਲਮ ਹੋ ਗਈ, ਉਸ ਤੋਂ ਇਲਾਵਾ ਮੋਟਾਪਾ, Thyroid, ਇਨ ਸਾਰੀ ਬਿਮਾਰੀਆਂ ਦਾ ਇਲਾਜ ਮਾਧਵ ਬਾਗ ਵਿੱਚ ਕੀਤਾ ਜਾਂਦਾ ਹੈ।
ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬਹੁਤ ਗੰਭੀਰ ਬਿਮਾਰੀਆਂ, ਜਾਨਲੇਵਾ ਬਿਮਾਰੀਆਂ ਨੇ, ਚਾਹੇ ਦਿਲ ਦੇ ਰੋਗਾਂ ਦੀ ਗੱਲ ਕਰੀਏ, Sugar, Blood pressure, Thyroid, ਮੋਟਾਪਾ। ਇਹ ਪਹਿਲੀ ਵਾਰ ਸੁਣਿਆ ਕਿ ਮਤਲਬ ਦਾਅਵਾ ਕੀਤਾ ਜਾ ਰਿਹਾ ਕਿ ਸਾਰੀ ਬਿਮਾਰੀਆਂ ਦਾ ਇਲਾਜ ਇੱਥੇ ਇੱਕ ਛੱਤ ਦੇ ਹੇਠਾਂ ਕੀਤਾ ਜਾਂਦਾ ਹੈ। ਕਿੱਦਾਂ ਮੁਮਕਿਨ ਹੈ?
ਹਾਂਜੀ, ਤੇ ਇਹਦੇ ਪਿੱਛੇ ਜਿਹੜਾ ਬੇਸਿਕ ਪ੍ਰਿੰਸੀਪਲ ਹੈ ਕਿ ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਜਿੰਨੀ ਵੀ ਇਹ ਪ੍ਰੋਬਲਮ ਹੈ, Sugar ਹੈ, ਬੀਪੀ ਹੈ, ਹਾਰਟ ਦੀ ਪ੍ਰੋਬਲਮ ਹੈ, ਮੋਟਾਪੇ ਦੀ ਪ੍ਰੋਬਲਮ ਹੈ, ਇਹ ਸਾਰੀ ਲਾਈਫ ਸਟਾਈਲ ਡਿਸਆਰਡਰਸ ਹੈ, ਯਾਨੀ ਕਿ ਲਾਈਫ ਸਟਾਈਲ ਖਰਾਬ ਹੋਣ ਕਰਕੇ ਇਹ ਸਾਰੀ ਬਿਮਾਰੀਆਂ ਸਾਨੂੰ ਹੋ ਰਹੀਆਂ ਨੇ। ਤੇ ਜੇਕਰ ਅਸੀਂ ਆਪਣਾ ਲਾਈਫ ਸਟਾਈਲ ਸੁਧਾਰ ਲਈਏ, ਆਪਣੇ ਲਾਈਫ ਸਟਾਈਲ 'ਚ ਪ੍ਰੋਪਰ ਡਾਈਟ, ਐਕਸਰਸਾਈਜ਼ ਨੂੰ ਇਨਕਲੂਡ ਕਰ ਲਈਏ, ਤੇ ਇਹ ਸਾਰੀ ਬਿਮਾਰੀਆਂ ਸਾਨੂੰ ਨਹੀਂ ਹੋਣਗੀਆਂ। ਤੇ ਅਸੀਂ ਮਾਧਵ ਬਾਗ ਵਿੱਚ ਵੀ ਇਹੀ ਪ੍ਰਿੰਸੀਪਲ ਤੇ ਫੋਕਸ ਕਰਦੇ ਹਾਂ, ਜਿਹੜਾ ਰੋਗੀ ਹੈ ਉਹਦੀ ਡਾਈਟ ਸਹੀ ਕਰਦੇ ਹਾਂ। ਉਸ ਤੋਂ ਇਲਾਵਾ ਕੁਝ ਸਾਡੇ ਕੋਲ ਪੰਚਕਰਮਾ ਥੈਰੇਪੀਜ਼ ਨੇ ਜਿਹਦੀ ਹੈਲਪ ਨਾਲ ਅਸੀਂ ਉਹਦੀ ਪ੍ਰੋਬਲਮ ਜਿਹੜੀ ਹੈ ਉਹ ਰਿਵਰਸ ਕਰਕੇ ਦਿੰਦੇ ਹਾਂ। ਉਸ ਤੋਂ ਇਲਾਵਾ ਅਸੀਂ ਰੋਗੀ ਦੇ ਲਾਈਫ ਸਟਾਈਲ ਵਿੱਚ ਐਕਸਰਸਾਈਜ਼ ਨੂੰ ਇਨਕਲੂਡ ਕਰਦੇ ਹਾਂ। ਤੇ ਇਹ ਸਾਰਾ ਜਦੋਂ ਅਸੀਂ ਕੰਬਾਈਨ ਕਰਕੇ ਪੇਸ਼ੈਂਟ ਨੂੰ ਇੱਕ ਟਰੀਟਮੈਂਟ ਪ੍ਰੋਵਾਈਡ ਕਰਦੇ ਹਾਂ, ਤੇ ਪੇਸ਼ੈਂਟ ਦੀ ਜਿਹੜੀ ਪੁਰਾਣੀ ਤੋਂ ਪੁਰਾਣੀ ਵੀ ਪ੍ਰੋਬਲਮ ਹੈ, ਬੀਪੀ ਦੀ ਪ੍ਰੋਬਲਮ ਹੋ ਗਈ, ਹਾਰਟ ਦੀ ਪ੍ਰੋਬਲਮ ਹੋ ਗਈ, Diabetes ਦੀ ਪ੍ਰੋਬਲਮ ਹੋ ਗਈ, ਤੇ ਉਹ ਵੀ ਰਿਵਰਸ ਹੋ ਜਾਂਦੀ ਹੈ।
ਕੀ ਖਾਸ ਤਕਨੀਕ ਕੀ ਹੈ, ਮਤਲਬ ਇਹਦਾ ਬੇਸ ਕੀ ਹੈ? ਕਿਉਂਕਿ ਐਲੋਪੈਥੀ, ਆਯੁਰਵੈਦਿਕ, ਹੋਮਿਓਪੈਥੀ, ਕੀ ਬੇਸ ਕੀ ਹੈ?
ਹਾਂਜੀ, ਬੇਸ ਹੈਗਾ ayurvedic treatment ਹੈ ਪ੍ਰੋਪਰ। ਜਿਸ ਤਰ੍ਹਾਂ ਸਾਡੇ ਕੋਲ ਇੱਥੇ ਮਾਧਵ ਬਾਗ 'ਚ ਅਸੀਂ ਪੰਚਸੂਤਰੀ ਚਿਕਿਤਸਾ ਜਿਹੜੀ ਹੈ, ਪੰਚਸੂਤਰੀ ਟਰੀਟਮੈਂਟ ਅਸੀਂ ਇੱਥੇ ਕਰਦੇ ਹਾਂ, ਜਿਹਦੇ ਵਿੱਚ ਸਾਡੀ ਸਭ ਤੋਂ ਪਹਿਲਾ ਫੋਕਸ ਰਹਿੰਦਾ ਹੈ ਰੋਗੀ ਦੀ ਡਾਈਟ ਸਹੀ ਕਰਨਾ। ਯਾਨੀ ਜਦੋਂ ਸਾਡੇ ਕੋਲ ਮਰੀਜ਼ ਆਉਂਦਾ ਹੈ ਤੇ ਉਹਦੀ ਮੋਸਟਲੀ ਜਿਹੜੀ ਡਾਈਟ ਹੈ ਉਹ ਖਰਾਬ ਹੁੰਦੀ ਹੈ। ਡਾਈਟ 'ਚ ਬਾਹਰ ਦਾ ਜੰਕ ਬਹੁਤ ਲੈ ਰਹੇ ਹੁੰਦੇ ਆ ਜਾਂ ਜੋ ਵੀ ਘਰ ਦਾ ਵੀ ਖਾ ਰਹੇ ਹੁੰਦੇ ਆ, ਉਹ ਪ੍ਰੋਪਰ ਤਰੀਕੇ ਨਾਲ ਨਹੀਂ ਖਾ ਰਹੇ ਹੁੰਦੇ ਆ। ਤੇ ਸਭ ਤੋਂ ਪਹਿਲੇ ਅਸੀਂ ਜਿਹੜੀ ਪੇਸ਼ੈਂਟ ਦੀ ਹੈ ਉਹ ਡਾਈਟ ਸਹੀ ਕਰਦੇ ਹਾਂ। ਡਾਈਟ, ਸਾਡੇ ਕੋਲ ਡਾਈਟ ਬਾਕਸਿਸ ਰਹਿੰਦੇ ਨੇ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਇਸ ਟਾਈਪ ਦਾ ਜਿਹੜਾ ਬਾਕਸਿਸ ਪੇਸ਼ੈਂਟ ਦੇ ਰਹਿੰਦੇ ਨੇ, ਇਸ ਤਰ੍ਹਾਂ ਦੇ ਪੈਕੇਟਸ ਦੇ ਅੰਦਰ ਹੁੰਦੇ ਨੇ ਤੇ ਇਸ ਪੈਕੇਟ ਦੇ ਰੋਗੀ ਦਾ ਇੱਕ ਟਾਈਮ ਦਾ ਜਿਹੜਾ ਉਹ ਖਾਣਾ ਰਹਿੰਦਾ ਹੈ ਤੇ ਇਹਦੀ ਹੈਲਪ ਨਾਲ ਹੀ ਜਿਹੜੀ ਹੈ ਉਹ ਅਸੀਂ ਉਹਨਾਂ ਦੀ ਪ੍ਰੋਬਲਮ ਰਿਵਰਸ ਕਰਦੇ ਹਾਂ। ਇਸ ਤੋਂ ਇਲਾਵਾ ਜਿਹੜੀ ਸਾਡੇ ਕੋਲ ਪੰਚਕਰਮਾ ਥੈਰੇਪੀਜ਼, ਪੁਰਾਣੀ ਆਯੁਰਵੈਦਿਕ ਜਿਹੜੀ ਪੱਧਤੀ ਹੈ, ਉਹਦੇ ਵਿੱਚ ਪੰਚਕਰਮਾ ਥੈਰੇਪੀਜ਼ ਨੇ ਕੁਝ ਜਿਹੜੀ ਮਾਧਵ ਬਾਗ ਨੇ ਜਿਹਦੇ ਤੇ ਰਿਸਰਚ ਕਰਕੇ ਕੁਝ ਐਡਵਾਂਸ ਟੈਕਨੋਲੋਜੀ ਜਿਹੜੀ ਹੈ, ਐਡਵਾਂਸ ਥੈਰੇਪੀਜ਼ ਇਸ ਤਰ੍ਹਾਂ ਇਜਾਦ ਕੀਤੀਆਂ ਨੇ, ਜਿਹਦੀ ਹੈਲਪ ਨਾਲ ਅਸੀਂ ਪੇਸ਼ੈਂਟ ਦੀ ਡਿਜ਼ੀਜ਼ ਹੈ ਉਹ ਰਿਵਰਸ ਕਰਦੇ ਹਾਂ। ਉਸ ਤੋਂ ਇਲਾਵਾ ਪੇਸ਼ੈਂਟ ਦੇ ਲਾਈਫ ਸਟਾਈਲ 'ਚ ਅਸੀਂ ਐਕਸਰਸਾਈਜ਼ ਨੂੰ ਇਨਕਲੂਡ ਕਰਦੇ ਹਾਂ, ਪਲੱਸ ਪੇਸ਼ੈਂਟ ਦੀ ਕੰਟੀਨਿਊਸ ਮੋਨੀਟਰਿੰਗ ਇੱਥੇ ਕੀਤੀ ਜਾਂਦੀ ਹੈ, ਯਾਨੀ ਪੇਸ਼ੈਂਟ ਦੀ ਡੇਲੀ ਉਹਦੇ ਵਾਈਟਲਸ, ਡੇਲੀ ਉਹਦਾ Sugar ਲੈਵਲ ਜਿਹੜਾ ਉਹ ਚੈੱਕ ਕੀਤਾ ਜਾਂਦਾ ਹੈ। ਉਸ ਤੋਂ ਇਲਾਵਾ ਕੁਝ ਮੈਡੀਸਿਨ ਸਾਡੇ ਕੋਲ ਰਹਿੰਦੀਆਂ ਜਿਹਦੀ ਹੈਲਪ ਨਾਲ ਜਿਹੜੀ ਉਹਦੀ ਰੋਗੀ ਦੀ ਪ੍ਰੋਬਲਮ ਹੈ ਉਹ ਰਿਵਰਸ ਹੋ ਜਾਂਦੀ ਹੈ, ਉਹ ਵੀ 90 ਦਿਨ ਦੇ ਅੰਦਰ।
ਯਾਨੀ ਡਾਕਟਰ ਸਾਹਿਬ, ਨਾ ਕੋਈ ਆਪਰੇਸ਼ਨ, ਨਾ ਕੋਈ ਦਵਾਈ, ਸਿਰਫ ਤੁਸੀਂ ਡਾਈਟ ਜਿਹੜਾ ਇਸ ਡਾਈਟ ਜਿਹੜੀ ਤੁਸੀਂ ਆਪ ਪ੍ਰੋਵਾਈਡ ਕਰੋਗੇ, ਉਸੇ ਨਾਲ ਮਰੀਜ਼ ਨੂੰ ਠੀਕ ਕਰਦੇ ਹੋ?
ਹਾਂਜੀ, ਡਾਈਟ ਪਲੱਸ ਪੰਚਕਰਮਾ ਥੈਰੇਪੀਜ਼। ਆਪਰੇਸ਼ਨ, ਜਿਸ ਤਰ੍ਹਾਂ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ, ਬਲੋਕੇਜਸ ਦੇ ਪੇਸ਼ੈਂਟ ਆਉਂਦੇ ਨੇ, ਜਿਨ੍ਹਾਂ ਨੂੰ 80-80%, 90-90% ਦੀ ਬਲੋਕੇਜਸ ਡਾਇਗਨੋਜ਼ ਹੁੰਦੀਆਂ ਨੇ ਤੇ ਉਹ ਸਾਡੇ ਕੋਲ ਆਉਂਦੇ ਆ, ਕਹਿੰਦੇ ਨੇ ਕਿ ਡਾਕਟਰ ਸਾਹਿਬ, ਅਸੀਂ ਆਪਰੇਸ਼ਨ ਵੱਲ ਨਹੀਂ ਜਾਣਾ ਚਾਹੁੰਦੇ, ਅਸੀਂ ਜਿਹੜਾ ਹੈ ayurvedic treatment ਵੱਲ ਜਿਹੜਾ ਜਾ ਕੇ ਸਾਡੀ ਆਪਣੀ ਪ੍ਰੋਬਲਮ ਜਿਹੜੀ ਹੈ ਉਹ ਅਸੀਂ ਸਹੀ ਕਰਨਾ ਚਾਹੁੰਦੇ ਹਾਂ। ਤੇ ਉਹਨਾਂ ਨੂੰ ਅਸੀਂ ਪਹਿਲੇ ਉਹਨਾਂ ਦੀ ਪ੍ਰੋਬਲਮ ਬਾਰੇ ਪ੍ਰੋਪਰ ਗਾਈਡ ਕਰਦੇ ਹਾਂ, ਉਹਨਾਂ ਨੂੰ ਇੰਪੋਰਟੈਂਸ ਦੱਸਦੇ ਹਾਂ ਕਿ ਸਾਡੀ ਲਾਈਫ ਸਟਾਈਲ 'ਚ ਡਾਈਟ ਤੇ ਐਕਸਰਸਾਈਜ਼ ਦੀ ਕੀ ਇੰਪੋਰਟੈਂਸ ਹੈਗੀ। ਤੇ ਉਸ ਤੋਂ ਬਾਅਦ ਕੁਝ ਸਾਡੇ ਕੋਲ ਪੰਚਕਰਮਾ ਥੈਰੇਪੀਜ਼ ਹੈ, ਉਹਨਾਂ ਦੀ ਸਟਾਰਟ ਕਰਵਾਉਂਦੇ ਹਾਂ ਤੇ ਹਫਤੇ ਵਿੱਚ ਜਿਹੜਾ ਇੱਕ ਵਾਰ ਥੈਰੇਪੀ ਲੈਣ ਪੇਸ਼ੈਂਟ ਨੂੰ ਆਉਣਾ ਪੈਂਦਾ ਹੈ ਕਲੀਨਿਕ ਵਿੱਚ। ਤੇ ਡਾਈਟ ਜਿਹੜੀ ਹੈ, ਇਸ ਤਰ੍ਹਾਂ ਦੇ ਬਾਕਸਿਸ ਉਹਨਾਂ ਨੂੰ ਪ੍ਰੋਵਾਈਡ ਕੀਤੇ ਜਾਂਦੇ ਨੇ ਤੇ ਘਰ ਹੀ ਜਿਹੜਾ ਪੇਸ਼ੈਂਟ ਹੈ ਉਹ ਡਾਈਟ ਕੁੱਕ ਕਰ ਸਕਦਾ ਹੈ ਤੇ ਉਹਨਾਂ ਨੂੰ ਪ੍ਰੋਪਰ ਰੈਸਿਪੀ, ਵੀਡੀਓਜ਼ ਵਗੈਰਾ ਉਹ ਅਸੀਂ ਸ਼ੇਅਰ ਕਰਦੇ ਹਾਂ। ਤੇ ਉਸ ਤੋਂ ਇਲਾਵਾ ਕੁਝ ਮੈਡੀਸਿਨ ਸਾਡੇ ਕੋਲ ਰਹਿੰਦੀਆਂ ਨੇ, ਕੁਝ ਹਰਬਲ ਮੈਡੀਸਿਨਸ, ਆਯੁਰਵੈਦਿਕ ਮੈਡੀਸਿਨਸ ਜਿਹਦੇ 'ਤੇ ਰਿਸਰਚ ਕਰਕੇ ਮਾਧਵ ਬਾਗ ਨੇ ਕੁਝ ਐਸੀ ਮੈਡੀਸਿਨਸ ਡਿਵੈਲਪ ਕੀਤੀਆਂ ਨੇ ਜਿਨ੍ਹਾਂ ਦੀ ਹੈਲਪ ਨਾਲ ਜਿਹੜਾ ਪੇਸ਼ੈਂਟ ਹੈ ਆਪਣੀ ਪ੍ਰੋਬਲਮ, ਪੁਰਾਣੀ ਤੋਂ ਪੁਰਾਣੀ ਬੀਪੀ ਦੀ ਪ੍ਰੋਬਲਮ ਹੋ ਗਈ, Sugar ਦੀ ਪ੍ਰੋਬਲਮ ਹੋ ਗਈ, ਉਸ ਤੋਂ ਇਲਾਵਾ ਹਾਰਟ ਦੀ ਬਲੋਕੇਜਸ ਦੀ ਪ੍ਰੋਬਲਮ ਹੋ ਗਈ, ਹੋਰ ਵੀ ਕਈ ਤਰ੍ਹਾਂ ਦੀ ਪ੍ਰੋਬਲਮਸ ਜਿਹੜੀ ਹੈ ਉਹ ਸਹੀ ਕਰਕੇ ਜਾ ਸਕਦਾ ਹੈ ਇੱਥੋਂ। ਤੇ ਉਹ ਵੀ ਤੁਸੀਂ ਕਹਿ ਸਕਦੇ ਹੋ ਕਿ 90 ਦਿਨ ਦੇ ਅੰਦਰ, 1 ਮਹੀਨੇ ਤੋਂ ਲੈ ਕੇ 3 ਮਹੀਨੇ ਦਾ ਸਮੇਂ ਲੱਗਦਾ ਪੇਸ਼ੈਂਟ ਦੀ ਜਿਹੜੀ ਬਿਮਾਰੀ ਹੈ ਉਹਨੂੰ ਰਿਵਰਸ ਕਰਨ ਨੂੰ।
ਯਾਨੀ ਤੁਸੀਂ ਦਾਅਵਾ ਕਰਦੇ ਹੋ ਕਿ ਤੁਹਾਡੀ ਟਰੀਟਮੈਂਟ ਦਾ, ਯਾਨੀ ਕਿ ਇਸ ਡਾਈਟ ਤੇ ਥੈਰੇਪੀ ਦਾ ਜਿਹੜਾ ਰਿਜ਼ਲਟ ਹੈ ਉਹ ਵੱਧ ਤੋਂ ਵੱਧ 3 ਮਹੀਨੇ ਦੇ ਵਿੱਚ ਆਏਗਾ?
ਹਾਂਜੀ, ਬਿਲਕੁਲ, 3 ਮਹੀਨੇ ਦੇ ਅੰਦਰ ਅੰਦਰ ਤੁਹਾਨੂੰ ਰਿਜ਼ਲਟ ਜਿਹੜਾ ਸਾਡੀ ਟਰੀਟਮੈਂਟ ਦਾ ਮਿਲੇਗਾ। ਜਿਹੜਾ ਪੇਸ਼ੈਂਟ ਹੈ ਉਹ ਪ੍ਰੋਪਰ ਜਦੋਂ ਡਾਈਟ ਫੋਲੋ ਕਰਦਾ ਤੇ ਐਕਸਰਸਾਈਜ਼ ਆਪਣੀ ਰੂਟੀਨ 'ਚ ਰੱਖਦਾ ਹੈ ਤੇ ਇੱਥੇ ਆ ਕੇ ਸਾਡੇ ਕੋਲ ਪੰਚਕਰਮਾ ਥੈਰੇਪੀਜ਼ ਲੈਂਦਾ ਤੇ ਉਹਨੂੰ ਜ਼ਰੂਰ ਹੀ ਜਿਹੜਾ ਹੈ ਉਹ ਬਿਲਕੁਲ ਹੀ ਉਹਨਾਂ ਨੂੰ ਜਿਹੜਾ ਉਹ ਰਿਜ਼ਲਟ ਹੈ, ਉਹ ਤੁਸੀਂ ਕਹਿ ਸਕਦੇ ਹੋ ਕਿ 90 ਦਿਨ ਯਾਨੀ 3 ਮਹੀਨਿਆਂ ਦੇ ਅੰਦਰ ਅੰਦਰ ਤੁਹਾਨੂੰ ਉਹ ਜਿਹੜਾ ਰਿਜ਼ਲਟ ਹੈ ਇਸ ਚੀਜ਼ ਦਾ ਤੁਹਾਨੂੰ ਮਿਲੇਗਾ।
ਡਾਕਟਰ ਸਾਹਿਬ, ਇੱਕ ਗੱਲ ਹੋਰ ਦੱਸੋ ਕਿ ਦਿਲ ਦੇ ਰੋਗਾਂ ਦੀ ਜਾਂਚ ਲਈ ਤੁਹਾਡੇ ਹਸਪੀਟਲ ਦੇ ਵਿੱਚ ਕੀ ਕੀ ਫੈਸਿਲਿਟੀਜ਼ ਨੇ, ਕਿਹੜੀ ਕਿਹੜੀ ਤਕਨੀਕ ਅਵੇਲੇਬਲ ਹੈ?
ਹਾਂਜੀ, ਸਾਡੇ ਕੋਲ ਇੱਥੇ ECG ਦੀ ਫੈਸਿਲਿਟੀ ਅਵੇਲੇਬਲ ਹੈ। ਉਸ ਤੋਂ ਇਲਾਵਾ ਸਾਡੇ ਕੋਲ ਇੱਥੇ ਸਟ੍ਰੈਸ ਟੈਸਟ ਦੀ ਫੈਸਿਲਿਟੀ ਅਵੇਲੇਬਲ ਹੈ। ਸਟ੍ਰੈਸ ਟੈਸਟ ਜਿਸ ਤਰ੍ਹਾਂ ਇੱਕ ਰੈਸਟਿੰਗ ECG ਹੁੰਦੀ ਹੈ ਕਿ ਅਸੀਂ ਰੈਸਟਿੰਗ ਸਟੇਜ 'ਤੇ ECG check ਕਰ ਰਹੇ ਹਾਂ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ ਰਹੀ, ਫਿਰ ਅਸੀਂ ਫਿਰ ਵੀ ਪੇਸ਼ੈਂਟ ਨੂੰ ਜਿਹੜੇ ਆ ਉਹ ਸਿੰਪਟਮਸ ਨਜ਼ਰ ਆ ਰਹੇ ਨੇ ਤੇ ਉਹਨਾਂ ਨੂੰ ਅਸੀਂ ਇੱਕ ਕਾਰਡੀਅਕ ਚੈੱਕਅਪ, ਜਿਹਦੇ ਵਿੱਚ ਸਾਡਾ ਸਟ੍ਰੈਸ ਟੈਸਟ ਰਹਿੰਦਾ ਹੈ, ਉਹਦੇ ਵਾਸਤੇ ਉਹਨਾਂ ਨੂੰ ਭੇਜਦੇ ਹਾਂ ਤੇ ਸਟ੍ਰੈਸ ਟੈਸਟ ਅਸੀਂ ਇੱਥੇ ਕਲੀਨਿਕ 'ਚ ਪੇਸ਼ੈਂਟ ਦਾ ਕਰਵਾਉਂਦੇ ਹਾਂ ਤੇ ਸਟ੍ਰੈਸ ਟੈਸਟ ਨਾਲ ਜਿਹੜੀ ਹੈ ਪੇਸ਼ੈਂਟ ਦੀ ਉਸ ਟਾਈਮ ਦੀ, ਯਾਨੀ ਐਕਸਰਸਾਈਜ਼ ਜਦੋਂ ਕਰ ਰਿਹਾ, ਜਦੋਂ ਟ੍ਰੈਡਮਿਲ 'ਤੇ ਚੱਲ ਰਿਹਾ 15 ਮਿੰਟਸ ਵਾਸਤੇ, ਉਸ ਟਾਈਮ ਦੀ ਜਿਹੜੀ ਪੇਸ਼ੈਂਟ ਦੀ ECG monitor ਕੀਤੀ ਜਾਂਦੀ ਹੈ, ਜਿਹਦੇ ਨਾਲ ਅਗਰ ਕੋਈ ਪ੍ਰੋਬਲਮ ਹੋਏ ਪੇਸ਼ੈਂਟ ਦੀ ਹਾਰਟ ਦੀ ਬਲੱਡ ਸਪਲਾਈ ਵਿੱਚ, ਆਕਸੀਜਨ ਸਪਲਾਈ ਵਿੱਚ, ਤੇ ਉਸ ਚੀਜ਼ ਦਾ ਪਤਾ ਚੱਲ ਸਕਦਾ ਹੈ ਤੇ ਟਾਈਮ ਰਹਿੰਦੇ ਉਹਨਾਂ ਦੀ ਪ੍ਰੋਬਲਮ ਜਿਹੜੀ ਹੈ ਉਹ ਡਾਇਗਨੋਸ ਹੋ ਜਾਂਦੀ ਹੈ ਤੇ ਟਾਈਮ ਰਹਿੰਦੇ ਉਹਨਾਂ ਨੂੰ ਟਰੀਟਮੈਂਟ ਇੱਥੇ ਅਵੇਲੇਬਲ ਕੀਤੀ ਜਾਂਦੀ ਹੈ।
ਅੱਛਾ, ਜਿਸ ਤਰ੍ਹਾਂ ਤੁਸੀਂ ਦਾਅਵਾ ਕਰ ਰਹੇ ਹੋ ਕਿ ਬਹੁਤ ਜਾਨਲੇਵਾ ਬਿਮਾਰੀਆਂ ਨੇ, Blood pressure, Sugar, ਹੈ ਨਾ, ਇਹਨਾਂ ਦੀਆਂ ਬਿਮਾਰੀ ਦਵਾਈਆਂ ਲੋਕੀ 15 15 20 20 ਸਾਲ ਤੋਂ ਖਾ ਰਹੇ ਹੁੰਦੇ ਆ, ਕੀ ਉਹ ਅੰਗਰੇਜ਼ੀ ਦਵਾਈਆਂ ਬੰਦ ਹੋ ਜਾਣਗੀਆਂ?
ਹਾਂਜੀ, ਬਿਲਕੁਲ। ਅਸੀਂ ਪੇਸ਼ੈਂਟ ਦੀ ਪਹਿਲੇ ਹਫਤੇ ਤੋਂ ਹੀ ਜਿਹੜੀ ਐਲੋਪੈਥੀ ਦੀ ਮੈਡੀਸਿਨ ਹੈ ਉਹਨੂੰ ਹਾਫ ਅਸੀਂ ਕਰ ਦਿੰਦੇ ਹਾਂ। ਜਦੋਂ ਪੇਸ਼ੈਂਟ, ਜਿਸ ਤਰ੍ਹਾਂ ਮੰਨ ਲਓ ਕਿ ਸਾਡੇ ਕੋਲ Sugar ਦਾ ਪੇਸ਼ੈਂਟ ਆਇਆ ਤੇ Sugar ਦਾ ਪੇਸ਼ੈਂਟ ਜਦੋਂ ਸਾਡੀ ਡਾਈਟ ਫੋਲੋ ਕਰਦਾ, ਐਕਸਰਸਾਈਜ਼ ਜਿਹੜੀ ਆਪਣੀ ਰੂਟੀਨ 'ਚ ਰੱਖਦਾ ਤੇ ਇੱਥੇ ਆ ਕੇ ਪੰਚਕਰਮਾ ਥੈਰੇਪੀ ਸਟਾਰਟ ਕਰਵਾਉਂਦਾ ਤੇ ਉਹਦੀ ਪਹਿਲੇ ਹਫਤੇ ਤੋਂ ਜਿਹੜੀ Sugar ਹੈ ਉਹ ਘਟਣਾ ਸਟਾਰਟ ਹੋ ਜਾਂਦੀ ਹੈ ਤੇ ਉਹਨੂੰ ਦੇਖਦੇ ਹੋਏ ਅਸੀਂ ਜਿਹੜੀ ਉਹਨਾਂ ਦੀ ਐਲੋਪੈਥੀ ਦੀ ਮੈਡੀਸਿਨ ਹੈ ਉਹਨੂੰ ਵੀ ਹਾਫ ਕਰ ਦਿੰਦੇ ਹਾਂ ਪਹਿਲੇ ਹਫਤੇ 'ਚ ਹੀ। ਤੇ ਮੰਨ ਲਓ ਤੁਸੀਂ ਇੱਕ ਮਹੀਨੇ, ਡੇਢ ਮਹੀਨੇ ਦੇ ਅੰਦਰ ਅੰਦਰ ਬਿਲਕੁਲ ਹੀ ਐਲੋਪੈਥੀ ਦੀ ਮੈਡੀਸਿਨ ਬੰਦ ਹੋ ਜਾਂਦੀ ਹੈ ਪੇਸ਼ੈਂਟ ਦੀ ਔਰ ਜਿਹੜੀ ਉਹਨਾਂ ਦੇ ਸਿੰਪਟਮਸ ਹੈਗੇ ਉਹ ਪਹਿਲੇ ਹਫਤੇ ਤੋਂ ਹੀ ਉਹਨਾਂ ਨੂੰ ਘੱਟ ਦਿਸਣਾ ਸਟਾਰਟ ਹੋ ਜਾਂਦੇ ਨੇ ਤੇ 3 ਮੰਥਸ ਦੇ ਅੰਦਰ ਅੰਦਰ ਉਹਨਾਂ ਦੀ ਜਿਹੜੀ ਪ੍ਰੋਬਲਮ ਹੈ, BP ਦੀ ਪ੍ਰੋਬਲਮ ਹੈ, Sugar ਦੀ ਪ੍ਰੋਬਲਮ ਹੈ, ਹਾਰਟ ਦੀ ਪ੍ਰੋਬਲਮ ਹੈ, ਬਲੋਕੇਜਿਸ ਦੀ, ਤੇ ਉਹ ਜਿਹੜੀ ਹੈ ਉਹ ਰਿਵਰਸ ਹੋ ਜਾਂਦੀ ਹੈ।
ਸਰ, ਇੱਕ ਹੋਰ ਅਹਿਮ ਜਾਣਕਾਰੀ ਦਿਓ, ਜਿਹੜੀ ਤੁਸੀਂ ਟਰੀਟਮੈਂਟ ਦੇ ਰਹੇ ਹੋ ਅਲੱਗ-ਅਲੱਗ ਬਿਮਾਰੀਆਂ ਦੀ, ਇਹ ਐਲੋਪੈਥਿਕ ਟਰੀਟਮੈਂਟ ਦੇ ਕੰਪੈਰੀਜ਼ਨ ਕਿੰਨੀ ਕੁ ਕੋਸਟਲੀ ਹੈ, ਮਤਲਬ ਅੰਦਾਜ਼ਾ ਖਰਚਾ ਕੀ ਰਹਿੰਦਾ ਇਹਦਾ?
ਹਾਂਜੀ, ਸਾਡੀ ਇੱਕ ਥੈਰੇਪੀ ਜਿਹੜੀ ਹੈ ਉਹ 1500 ਤੋਂ ਸਟਾਰਟ ਹੋ ਜਾਂਦੀ ਹੈ। ਉਹਨੂੰ ਦੇਖਦੇ ਹੋਏ ਤੁਸੀਂ ਕਹਿ ਸਕਦੇ ਹੋ ਕਿ 25,000 ਤੋਂ ਲੈ ਕੇ 40,000 ਤੱਕ ਵੀ ਜਿਹੜਾ ਖਰਚਾ ਉਹ 3 ਮਹੀਨੇ ਦਾ ਪੇਸ਼ੈਂਟ ਦਾ ਆ ਸਕਦਾ ਹੈ। ਡਿਪੈਂਡ ਕਰਦਾ ਹੈ ਕਿ ਪੇਸ਼ੈਂਟ ਦੀ ਬਿਮਾਰੀ ਕਿੰਨੀ ਸੀਰੀਅਸ ਹੈਗੀ, ਉਹਨਾਂ ਦੀ ਟੈਸਟ ਰਿਪੋਰਟ ਦੇ ਹਿਸਾਬ ਨਾਲ ਜਿਹੜੀ ਹੈ ਉਹ ਟਰੀਟਮੈਂਟ ਕਾਸਟ ਫਾਈਨਲ ਕੀਤੀ ਜਾਂਦੀ ਹੈ। ਬਾਕੀ ਥੈਰੇਪੀਜ਼ ਜਿਹੜੀਆਂ ਉਹ ਸਾਡੀ 1500 ਤੋਂ ਸਟਾਰਟ ਹੈ, 1000 ਤੋਂ ਸਾਡੀ ਥੈਰੇਪੀਜ਼ ਇੱਥੇ ਸਟਾਰਟ ਨੇ। ਜਦੋਂ ਰਿਵਰਸ ਦੀ ਗੱਲ ਕਰੀਏ ਤੇ 25,000 ਤੋਂ ਲੈ ਕੇ 40,000 ਤੱਕ ਦੀ ਟਰੀਟਮੈਂਟ ਸਾਡੀ ਇੱਥੇ ਅਵੇਲੇਬਲ ਹੈ।
ਯਾਨੀ 3 ਮਹੀਨਿਆਂ ਦੇ ਇਲਾਜ ਦਾ, 3 ਮਹੀਨੇ ਟਰੀਟਮੈਂਟ ਦਾ ਵੱਧ ਤੋਂ ਵੱਧ ਖਰਚਾ 40,000?
ਹਾਂਜੀ, 40 ਤੋਂ 50 ਹਜ਼ਾਰ। ਬਾਕੀ ਅਗਰ ਬਲੋਕੇਜਿਸ ਦੀ ਗੱਲ ਕਰੀਏ ਤਾਂ ਥੋੜ੍ਹਾ ਜਿਹਾ ਜ਼ਿਆਦਾ ਖਰਚਾ ਹੋ ਸਕਦਾ ਹੈ, 70,000 ਤੱਕ ਵੀ ਖਰਚਾ ਜਿਹੜਾ ਉਹ 3 ਮਹੀਨੇ, 3-4 ਮਹੀਨਿਆਂ ਦਾ ਖਰਚਾ ਆ ਸਕਦਾ।
ਇੱਕ ਅਹਿਮ ਜਾਣਕਾਰੀ, ਲਾਸਟ ਸਵਾਲ ਮੇਰਾ ਕਿ ਮਾਧਵ ਬਾਗ ਇੰਡੀਆ 'ਚ ਕਿੱਥੇ ਕਿੱਥੇ ਹੈਗੇ ਨੇ ਕਲੀਨਿਕ, ਉਹ ਖਾਸ ਤੌਰ ਤੇ ਪੰਜਾਬ 'ਚ, ਤੇ ਜਿਸ ਕਲੀਨਿਕ 'ਚ ਅਸੀਂ ਬੈਠੇ ਹਾਂ ਇਸ ਦਾ ਐਡਰੈਸ ਵੀ ਤੇ ਟਾਈਮਿੰਗ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਹਾਂਜੀ, ਸਭ ਤੋਂ ਪਹਿਲੇ ਤੇ ਮੈਂ ਤੁਹਾਨੂੰ ਦੱਸਾਂ ਕਿ ਮਾਧਵ ਬਾਗ ਦੇ ਦੋ ਹਸਪੀਟਲ ਜਿਹੜੇ ਆ ਉਹ ਮਹਾਰਾਸ਼ਟਰਾ ਵਿੱਚ ਸਿਚੁਏਟਡ ਨੇ। ਇੱਕ ਜਿਹੜਾ ਹਸਪੀਟਲ ਹੈ ਖੋਪੋਲੀ ਮਹਾਰਾਸ਼ਟਰਾ ਔਰ ਦੂਸਰਾ ਕੁੰਡਾਲੀ ਜਿਹੜਾ ਹੈ ਉਹਦੇ ਵਿੱਚ ਸਿਚੁਏਟਡ ਹੈ, ਤੇ ਇੱਕ ਹਸਪੀਟਲ ਮਾਧਵ ਬਾਗ ਦਾ ਵਿਸ਼ਾਖਾਪਟਨਮ ਵਿੱਚ ਹੈ। ਤੇ ਆਲ ਓਵਰ ਇੰਡੀਆ ਮਾਧਵ ਬਾਗ ਦੇ 330 ਪਲੱਸ ਕਲੀਨਿਕਸ ਅਵੇਲੇਬਲ ਨੇ। ਤੇ ਪੰਜਾਬ ਦੀ ਜੇ ਗੱਲ ਕਰੀਏ ਤੇ ਅੰਮ੍ਰਿਤਸਰ, ਜ਼ੀਰਕਪੁਰ, ਜਲੰਧਰ, ਲੁਧਿਆਣਾ, ਫਿਰ ਫਿਰੋਜ਼ਪੁਰ ਵਿੱਚ ਜਿਹੜੇ ਮਾਧਵ ਬਾਗ ਦੇ ਕਲੀਨਿਕਸ ਤੁਹਾਨੂੰ ਮਿਲ ਜਾਣਗੇ। ਤੇ ਗੱਲ ਕਰੀਏ ਅੰਮ੍ਰਿਤਸਰ ਦਾ, ਤੇ ਅੰਮ੍ਰਿਤਸਰ ਵਿੱਚ lower Gogi complex, main Majitha road, near Gurdwara Har Rai Sahib ਤੇ ਸਾਡਾ ਕਲੀਨਿਕ ਲੋਕੇਟਡ ਹੈ। ਤੇ ਤੁਸੀਂ ਸਾਡੇ ਕਲੀਨਿਕ ਤੇ ਵਿਜ਼ਿਟ ਕਰਕੇ ਆਪਣੀ ਪੁਰਾਣੀ ਤੋਂ ਪੁਰਾਣੀ ਬੀਪੀ, Sugar, ਹਾਰਟ ਦੀ ਪ੍ਰੋਬਲਮ ਨੂੰ ਤੁਸੀਂ ਇੱਥੇ ਆ ਕੇ ਰਿਵਰਸ ਕਰ ਸਕਦੇ ਹੋ।
ਡਾਕਟਰ ਸਾਹਿਬ, ਸਾਡੇ ਮਾਧਿਅਮ ਰਾਹੀਂ ਦਰਸ਼ਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ? ਕਿਉਂਕਿ ਲਾਈਫ ਸਟਾਈਲ ਖਾਸ ਕਰਕੇ ਪੰਜਾਬੀਆਂ ਦਾ ਕਿ ਖਾਣ ਪੀਣ ਦੇ ਬਹੁਤ ਜ਼ਿਆਦਾ ਸ਼ੌਕੀਨ ਨੇ, ਆਪਣੀ ਸਿਹਤ ਦਾ ਵੀ ਧਿਆਨ ਘੱਟ ਰੱਖਦੇ ਹੈ, ਤਾਂ ਕੋਈ ਖਾਸ ਮੈਸੇਜ ਦੇਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਹਾਂਜੀ, ਮੈਸੇਜ ਇਹੀ ਦੇਣਾ ਚਾਹਾਂਗੀ ਕਿ ਅੱਜ ਕੱਲ੍ਹ ਜਿਸ ਤਰ੍ਹਾਂ ਐਡਵਾਂਸ ਟੈਕਨੋਲੋਜੀ ਹੋ ਗਈ ਹੈ ਕਿ ਸਾਡੇ ਕੋਲ ਬਸ ਇੱਕ ਬਟਨ ਪ੍ਰੈਸ ਕਰਦੇ ਹੀ ਜਿਹੜਾ ਖਾਣਾ ਉਹ ਘਰ ਡਿਲੀਵਰ ਹੋ ਜਾਂਦਾ ਹੈ, ਤੇ ਸਾਨੂੰ ਸਮਝਣਾ ਪਏਗਾ ਕਿ ਅਸੀਂ ਜੋ ਲੈ ਰਹੇ ਹਾਂ, ਆਪਣੀ ਡਾਈਟ 'ਚ ਫੋਲੋ ਕਰ ਰਹੇ ਹਾਂ, ਤੇ ਉਹ ਸਹੀ ਹੈ ਕਿ ਨਹੀਂ ਸਹੀ ਹੈ। ਤੇ ਮੇਨ ਸਾਨੂੰ ਆਪਣਾ ਲਾਈਫ ਸਟਾਈਲ ਸਹੀ ਕਰਨਾ ਪਏਗਾ ਕਿ ਲਾਈਫ ਸਟਾਈਲ 'ਚ ਸਾਨੂੰ ਆਪਣੀ ਐਕਸਰਸਾਈਜ਼ ਨੂੰ ਇੰਕਲੂਡ ਕਰਨਾ ਪਏਗਾ ਪ੍ਰੋਪਰ, ਔਰ ਆਪਣੀ ਜਿਹੜੀ ਡਾਈਟ ਹੈ ਉਹਨੂੰ ਸਹੀ ਕਰਨਾ ਪਏਗਾ। ਆਪਣੀ ਜਿਹੜੀ ਅਸੀਂ 1500 ਤੋਂ 2000 ਕਿਲੋ ਕੈਲਰੀ ਦੀ ਡਾਈਟ ਸਾਡੀ ਬਾਡੀ ਨੂੰ ਰਿਕੁਆਇਰਡ ਹੈ ਪਰ ਡੇ ਵਾਸਤੇ, ਤੇ ਉਸ ਤੋਂ ਇਲਾਵਾ ਜੇ ਅਗਰ ਅਸੀਂ ਡਾਈਟ ਲਵਾਂਗੇ ਤੇ ਉਹ ਸਾਡੀ ਬਾਡੀ ਵਿੱਚ ਚਰਬੀ ਦੀ ਫੋਰਮ 'ਚ ਡੈਪੋਜ਼ਿਟ ਹੋਏਗੀ। ਤੇ ਇਸ ਕਰਕੇ ਪਹਿਲੇ ਤੇ ਸਾਨੂੰ ਆਪਣੀ ਡਾਈਟ ਨੂੰ ਸਹੀ ਕਰਨਾ ਪਏਗਾ। ਡਾਈਟ ਸਹੀ ਕਰਾਂਗੇ ਤੇ ਆਪਣੀ ਲਾਈਫ ਸਟਾਈਲ ਵਿੱਚ ਐਕਸਰਸਾਈਜ਼ ਨੂੰ ਇੰਕਲੂਡ ਕਰਾਂਗੇ, ਤੇ ਸਾਨੂੰ ਜਿਹੜੀ ਇਹ ਪ੍ਰੋਬਲਮਸ ਹੈ, ਹਾਰਟ ਦੀ ਪ੍ਰੋਬਲਮ ਹੋ ਗਈ, ਬੀਪੀ ਦੀ ਪ੍ਰੋਬਲਮ ਹੋ ਗਈ, Sugar ਦੀ ਪ੍ਰੋਬਲਮ ਹੋ ਗਈ, Thyroid ਦੀ ਪ੍ਰੋਬਲਮ ਹੋ ਗਈ, ਉਹਦੇ ਤੋਂ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ। ਤੇ ਇਸ ਕਰਕੇ ਆਪਣਾ ਲਾਈਫ ਸਟਾਈਲ ਸਹੀ ਕਰੋ, ਆਪਣੀ ਲਾਈਫ ਸਟਾਈਲ ਵਿੱਚ ਪ੍ਰੋਪਰ ਡਾਈਟ ਇੰਕਲੂਡ ਕਰੋ ਤੇ ਐਕਸਰਸਾਈਜ਼ ਇੰਕਲੂਡ ਕਰੋ, ਤੇ ਤੁਸੀਂ ਜਿਹੜੀ ਖਤਰਨਾਕ ਬਿਮਾਰੀਆਂ ਉਹਨਾਂ ਤੋਂ ਬਚ ਸਕਦੇ ਹੋ।
ਇਹ ਨੇ ਡਾਕਟਰ ਪ੍ਰਿਆ, ਜਿਨ੍ਹਾਂ ਨੇ ਦਾਅਵਾ ਕੀਤਾ ਹੈ ਕਿ ਇਹਨਾਂ ਦੀ ਥੈਰੇਪੀ ਅਤੇ ਡਾਈਟ ਪਲਾਨ ਦੇ ਨਾਲ ਜਿਹੜਾ ਤੁਸੀਂ Sugar, ਦਿਲ ਦੇ ਰੋਗ, Blood pressure, Thyroid, ਮੋਟਾਪੇ ਵਰਗੀਆਂ ਖਤਰਨਾਕ ਤੇ ਪੁਰਾਣੀਆਂ ਤੋਂ ਪੁਰਾਣੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹੋ। ਤਾਂ ਦੇਰ ਕਿਸ ਗੱਲ ਦੀ? ਜੇਕਰ ਤੁਸੀਂ ਇਹਨਾਂ ਬਿਮਾਰੀਆਂ ਤੋਂ ਪੀੜਤ ਹੋ ਤਾਂ ਇਹਨਾਂ ਖਤਰਨਾਕ ਜਾਨਲੇਵਾ ਬਿਮਾਰੀ ਤੋਂ ਛੁਟਕਾਰਾ ਪਾਉਣ ਦੇ ਲਈ ਦੇਸ਼ ਭਰ ਵਿੱਚ ਮੌਜੂਦ 300 ਤੋਂ ਵੱਧ ਮਾਧਵ ਬਾਗ ਦੀ ਜਿਹੜੀ ਕਲੀਨਿਕਸ ਨੇ ਉਹਨਾਂ ਵਿੱਚ ਵਿਜ਼ਿਟ ਕਰ ਸਕਦੇ ਹੋ। ਕੈਮਰਾ ਪਰਸਨ ਰਾਜ ਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.